ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਸਾਖੀ ਵਿੱਚ ਆਪਾਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਗੱਲ ਕਰਨ ਲੱਗੇ ਹਾਂ। ਆਓ ਇਸ ਸਾਖੀ ਵਿੱਚ ਅੱਗੇ ਜਾਣਦੇ ਹਾਂ। ਅੱਜ ਤੋਂ 550 ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਰਾਏ ਭੋਏ ਦੀ ਤਲਵੰਡੀ ਵਿਖੇ 1469 ਈਸਵੀ ਨੂੰ ਅਵਤਾਰ ਧਾਰਿਆ। ਬਾਅਦ ਵਿੱਚ ਉਸ ਸਥਾਨ ਨੂੰ ਨਨਕਾਣਾ ਸਾਹਿਬ ਕਿਹਾ ਜਾਣ ਲੱਗਾ। ਇਹ ਸਥਾਨ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਉਹਨਾਂ ਦੀ ਵੱਡੀ ਭੈਣ ਦਾ ਨਾਮ ਨਾਨਕੀ ਸੀ। ਭੈਣ ਭਰਾ ਦਾ ਆਪਸ ਵਿੱਚ ਬਹੁਤ ਪਿਆਰ ਸੀ। ਗੁਰੂ ਨਾਨਕ ਨੂੰ ਪਾਂਧੇ ਕੋਲ ਪੜ੍ਹਨੇ ਪਾਇਆ ਗਿਆ ਤਾਂ ਉਹਨਾਂ ਪਾਂਧੇ ਨੂੰ ਵੀ ਕਰਮ ਕਾਂਡਾਂ ਤੋਂ ਮੁਕਤ ਹੋਣ ਦਾ ਸੰਦੇਸ਼ ਦੇ ਦਿੱਤਾ। ਪਿਤਾ ਨੇ ਉਹਨਾਂ ਦਾ ਧਿਆਨ ਘਰੇਲੂ ਕੰਮਾਂ ਵਿੱਚ ਲਾਉਣ ਲਈ ਉਹਨਾਂ ਦਾ ਵਿਆਹ ਬੀਬੀ ਸੁਲੱਖਣੀ ਨਾਲ ਕਰ ਦਿੱਤਾ। ਉਹਨਾਂ ਦੇ ਦੋ ਸੁਪੁੱਤਰ ਸ੍ਰੀ ਚੰਦ ਤੇ ਲਖਮੀ ਦਾਸ ਹੋਏ, ਪਰ ਉਹਨਾਂ ਦਾ ਮਨ ਸੰਸਾਰਕ ਕੰਮਾਂ ਵਿੱਚ ਨਾ ਲੱਗਿਆ। ਗੁਰੂ ਜੀ ਨੇ ਚਾਰ ਉਦਾਸੀਆਂ ਕੀਤੀਆਂ ਤੇ ਲੋਕਾਈ ਨੂੰ ਸਿੱਧੇ ਰਸਤੇ ਪਾਇਆ। ਆਪਣਾ ਅੰਤਿਮ ਸਮਾਂ ਉਹਨਾਂ ਕਰਤਾਰਪੁਰ ਵਿਖੇ ਬਿਤਾਇਆ ਤੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪੀ। 1539 ਈਸਵੀ ਨੂੰ ਆਪ ਜੋਤੀ ਜੋਤ ਸਮਾ ਗਏ। ਆਪਣੇ ਪੁੱਤਰ ਨੂੰ ਸਦਾ ਧਿਆਨ ਮਗਨ ਦੇਖ ਮਾਤਾ ਤ੍ਰਿਪਤਾ ਅਤੇ ਪਿਤਾ ਕਾਲੂ ਚਿੰਤਿਤ ਰਹਿਣ ਲੱਗੇ। ਉਹ ਨਾ ਤਾਂ ਆਪਣੇ ਸਾਥੀਆਂ ਨਾਲ ਖੇਡਦੇ, ਨਾ ਹੀ ਕਿਸੇ ਨਾਲ ਗੱਲਬਾਤ ਕਰਦੇ। ਪਿਤਾ ਨੇ ਆਪਣੇ ਨਾਲ ਵਿਚਾਰ ਕੀਤੀ, ਕਿਉਂ ਨਾ ਨਾਨਕ ਨੂੰ ਵਪਾਰ ਕਰਨ ਲਈ ਕਿਹਾ ਜਾਵੇ, ਇਹਦੇ ਨਾਲ ਉਸ ਦਾ ਮਨ ਦੂਜੇ ਪਾਸੇ ਲੱਗ ਜਾਵੇ ਅਤੇ ਇੱਦਾਂ ਕਰਨ ਨਾਲ ਘਰ ਦੀ ਆਮਦਨ ਵੀ ਵੱਧ ਜਾਵੇਗੀ। ਪਿਤਾ ਨੇ ਗੁਰੂ ਨਾਨਕ ਦੇਵ ਨੂੰ ਕੁਛ ਪੈਸੇ ਦਿੱਤੇ ਅਤੇ ਕਿਹਾ, ਇਹ ਪੈਸੇ ਲੈ ਕੇ ਤੂੰ ਚੂਹੜਕਾਣੇ ਜਾ ਤੇ ਉੱਥੇ ਕੋਈ ਵਪਾਰ ਸ਼ੁਰੂ ਕਰ ਲੈ। ਗੁਰੂ ਨਾਨਕ ਦੇਵ ਜੀ ਚੂਹੜਕਾਣੇ ਵੱਲ ਜਾਂਦੇ ਹੋਏ ਰਾਹ ਜੰਗਲ ਵਿੱਚੋਂ ਗੁਜ਼ਰ ਰਹੇ ਸੀ ਤਾਂ ਉਹਨਾਂ ਨੂੰ ਰੁੱਖਾਂ ਥੱਲੇ ਬੈਠੇ ਕੁਝ ਸਾਧੂ ਦਿਖਾਈ ਦਿੱਤੇ। ਕੋਲ ਜਾ ਕੇ ਪਤਾ ਲੱਗਾ ਕਿ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਪ੍ਰਸ਼ਾਦਾ ਨਹੀਂ ਛਕਿਆ। ਗੁਰੂ ਜੀ ਨੇ ਸੋਚਿਆ, ਪਿਤਾ ਵੱਲੋਂ ਮਿਲੇ ਪੈਸਿਆਂ ਨਾਲ ਭੁੱਖੇ ਸਾਧੂਆਂ ਨੂੰ ਭੋਜਨ ਕਰਾਇਆ ਜਾਵੇ, ਇਸ ਤੋਂ ਚੰਗਾ ਵਪਾਰ ਹੋਰ ਕੀ ਹੋ ਸਕਦਾ ਹੈ। ਗੁਰੂ ਜੀ ਨੇ ਪੈਸਿਆਂ ਦੀ ਰਸਦ ਖਰੀਦ ਕੇ ਭੋਜਨ ਤਿਆਰ ਕੀਤਾ। ਉਹ ਭੋਜਨ ਸਾਧੂਆਂ ਨੂੰ ਛਕਾ ਦਿੱਤਾ। ਇਸ ਤੋਂ ਬਾਅਦ ਦੋਵੇਂ ਜਣੇ ਘਰ ਵੱਲ ਚੱਲ ਪਏ। ਪਿੰਡ ਪਹੁੰਚਣ ਉਪਰੰਤ ਗੁਰੂ ਜੀ ਆਪ ਇੱਕ ਦਰੱਖਤ ਥੱਲੇ ਖੜ੍ਹੇ ਹੋ ਗਏ ਅਤੇ ਸਾਥੀ ਭਾਈ ਮਰਦਾਨਾ ਨੂੰ ਆਪਣੇ ਘਰ ਭੇਜ ਦਿੱਤਾ। ਪਿਤਾ ਕਾਲੂ ਨੂੰ ਜਦ ਪਤਾ ਲੱਗਾ ਕਿ ਵਪਾਰ ਲਈ ਦਿੱਤੇ ਪੈਸਿਆਂ ਦਾ ਅਨਾਜ ਲੈ ਸਾਧੂਆਂ ਨੂੰ ਭੋਜਨ ਛਕਾ ਦਿੱਤਾ ਹੈ, ਤਾਂ ਉਸ ਨੂੰ ਗੁੱਸਾ ਚੜ੍ਹ ਗਿਆ। ਉਹ ਤੇਜ਼ੀ ਨਾਲ ਉਸ ਵੱਲ ਤੁਰਨ ਲੱਗਾ ਜਿੱਧਰ ਗੁਰੂ ਜੀ ਖੜ੍ਹੇ ਸਨ। ਨਾਨਕ ਦੇ ਵਿਚਾਰਾਂ ਨੂੰ ਲੋਕਾਂ ਵਿੱਚ ਪ੍ਰਵਾਨ ਹੁੰਦਿਆਂ ਦੇਖ ਕਈਆਂ ਨੂੰ ਬਹੁਤ ਤਕਲੀਫ਼ ਹੋਣ ਲੱਗੀ। ਅਜਿਹੇ ਲੋਕਾਂ ਵਿੱਚੋਂ ਇੱਕ ਕਾਜ਼ੀ ਨੇ ਇਲਾਕੇ ਦੇ ਨਵਾਬ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਨਾਨਕ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਉਹ ਪ੍ਰਚਾਰ ਕਰਦਾ ਫਿਰਦਾ ਹੈ ਕਿ ਅਸੀਂ ਨਾ ਹਿੰਦੂ ਹਾਂ, ਨਾ ਹੀ ਮੁਸਲਮਾਨ। ਅਸੀਂ ਕਹਿੰਦੇ ਹਾਂ ਅਸਲ ਮੁਸਲਮਾਨ ਉਹ ਹੈ ਜੋ ਨਮਾਜ਼ੀ ਹੈ ਅਤੇ ਅੱਲ੍ਹਾ ਵਿੱਚ ਵਿਸ਼ਵਾਸ ਰੱਖਦਾ ਹੈ, ਪਰ ਉਹ ਕਹਿੰਦਾ ਹੈ ਅਸੀਂ ਸਭ ਇੱਕ ਹਾਂ। ਨਵਾਬ ਨੇ ਜਵਾਬ ਦਿੱਤਾ, ਸੰਤਾਂ ਭਗਤਾਂ ਨਾਲ ਝਗੜਾ ਕਰਨਾ ਠੀਕ ਨਹੀਂ। ਉਹ ਤਾਂ ਸਾਰਿਆਂ ਨਾਲ ਪਿਆਰ ਕਰਨ ਦਾ ਸੰਦੇਸ਼ ਦਿੰਦੇ ਹਨ। ਕਾਜ਼ੀ ਆਪਣੀ ਜਿੱਦ ਉੱਪਰ ਅੜਿਆ ਰਿਹਾ। ਤਦ ਨਵਾਬ ਨੇ ਆਪਣਾ ਨੌਕਰ ਭੇਜ ਕੇ ਗੁਰੂ ਜੀ ਨੂੰ ਆਪਣੇ ਕੋਲ ਬੁਲਾਇਆ ਤਾਂ ਗੁਰੂ ਜੀ ਨੇ ਨੌਕਰ ਨੂੰ ਕਿਹਾ, ਤੇਰੇ ਮਾਲਕ ਤੋਂ ਮੈਂ ਕੀ ਲੈਣਾ ਹੈ? ਜਦ ਨੌਕਰ ਦੁਬਾਰਾ ਨਵਾਬ ਦੀ ਬੇਨਤੀ ਲੈ ਕੇ ਆਇਆ ਤਾਂ ਗੁਰੂ ਜੀ ਮੰਨ ਗਏ ਅਤੇ ਉਸ ਦੇ ਨਾਲ ਚਲੇ ਗਏ। ਉਸ ਵੇਲੇ ਸ਼ਾਮ ਦੀ ਨਮਾਜ਼ ਦਾ ਸਮਾਂ ਹੋ ਚੁੱਕਿਆ ਸੀ। ਉੱਥੇ ਹਾਜ਼ਰ ਕਾਜ਼ੀ ਨੇ ਕਿਹਾ, ਤੂੰ ਆਪੇ ਕਹਿੰਦਾ ਹੈ ਕਿ ਹਿੰਦੂ ਮੁਸਲਮਾਨ ਵਿਚਾਲੇ ਕੋਈ ਭੇਦ ਨਹੀਂ, ਇਸ ਲਈ ਤੂੰ ਸਾਡੇ ਨਾਲ ਨਮਾਜ਼ ਪੜ੍ਹ, ਹੁਣੇ ਤੇਰਾ ਸਾਰਾ ਭੇਦ ਖੁੱਲ੍ਹ ਜਾਵੇਗਾ। ਮਸਜਿਦ ਜਾ ਕੇ ਨਵਾਬ, ਕਾਜ਼ੀ ਅਤੇ ਹੋਰ ਲੋਕਾਂ ਨੇ ਨਮਾਜ਼ ਅਦਾ ਕੀਤੀ, ਪਰ ਗੁਰੂ ਜੀ ਖੜ੍ਹੇ-ਖੜ੍ਹੇ ਉਹਨਾਂ ਨੂੰ ਦੇਖਦੇ ਰਹੇ। ਨਮਾਜ਼ ਸਮਾਪਤੀ ਬਾਅਦ ਕਾਜ਼ੀ ਨੇ ਗੁਰੂ ਸਾਹਿਬ ਜੀ ਤੋਂ ਪੁੱਛਿਆ, ਤੂੰ ਸਾਡੇ ਨਾਲ ਮਿਲ ਕੇ ਨਮਾਜ਼ ਕਿਉਂ ਨਹੀਂ ਪੜ੍ਹੀ? ਗੁਰੂ ਜੀ ਨੇ ਜਵਾਬ ਦਿੱਤਾ, ਨਮਾਜ਼ ਵੇਲੇ ਤੂੰ ਤਾਂ ਆਪਣੇ ਘਰ ਜੰਮੇ ਨਵੇਂ ਵਛੇਰੇ ਦੀ ਚਿੰਤਾ ਕਰ ਰਿਹਾ ਸੀ, ਕਿਤੇ ਉਹ ਖੂਹ 'ਚ ਨਾ ਡਿੱਗ ਪਵੇ, ਮੈਂ ਕਿਸ ਨਾਲ ਨਮਾਜ਼ ਪੜ੍ਹਦਾ? ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।